ਡਿਪੋਰਟ ਹੋਏ ਪੰਜਾਬੀਆਂ ਨਾਲ ਠੱਗੀ ਮਾਰਨ ਵਾਲੇ ਟਰੈਵਲ ਏਜੰਟਾਂ ਖਿਲਾਫ ਹੁਣ ਪੰਜਾਬ ਸਰਕਾਰ ਨੇ ਕਾਰਵਾਈ ਤੇਜ਼ ਕਰ ਦਿੱਤੀ ਹੈ। ਭਾਰਤ ਵਾਪਸ ਡਿਪੋਰਟ ਹੋਏ ਨੌਜਵਾਨ ਤੋਂ ਠੱਗੀ ਮਾਰਨ ਵਾਲੇ ਏਜੰਟ ਖਿਲਾਫ ਪਹਿਲੀ ਐਫ ਆਈ ਆਰ ਅੰਮ੍ਰਿਤਸਰ ਜ਼ਿਲ੍ਹੇ 'ਚ ਦਰਜ ਕੀਤੀ ਗਈ ਹੈ, ਜਿਸ 'ਚ ਡਿਪੋਰਟ ਹੋ ਕੇ ਵਾਪਸ ਆਏ ਦਲੇਰ ਸਿੰਘ ਤੋਂ ਠੱਗੀ ਮਾਰਨ ਵਾਲੇ ਏਜੰਟ ਸਤਨਾਮ ਸਿੰਘ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਡਿਪੋਰਟ ਹੋ ਕੇ ਆਏ ਦਲੇਰ ਸਿੰਘ ਤੋਂ ਸੱਠ ਲੱਖ ਰੁਪਏ ਲੈ ਕੇ ਅਮਰੀਕਾ ਦਾ ਬਾਰਡਰ ਪਾਰ ਕਰਵਾਇਆ ਗਿਆ, ਜਦਕਿ ਗੱਲ ਅਮਰੀਕਾ ਇੱਕ ਨੰਬਰ 'ਚ ਹੋਈ ਸੀ। ਡਿਪੋਰਟ ਹੋਏ ਦਲੇਰ ਸਿੰਘ ਨੇ ਆਪਣੀ ਐਫ ਆਈ ਆਰ 'ਚ ਦੱਸਿਆ ਕਿ ਮੈਨੂੰ ਅਮਰੀਕਾ ਭੇਜਣ ਲਈ ਕਰੀਬ ਸੱਠ ਲੱਖ ਰੁਪਏ ਦਾ ਸੌਦਾ ਕਰਵਾਇਆ ਗਿਆ ਸੀ, ਜੋ ਕਿ ਅਸੀਂ ਪੰਜ ਲੱਖ ਰੁਪਏ ਸਤਨਾਮ ਸਿੰਘ ਦੇ ਅਕਾਊਂਟ ਵਿੱਚ ਪਾ ਦਿੱਤੇ। ਮੈਂ ਆਪਣਾ ਪਾਸਪੋਰਟ ਸਤਨਾਮ ਸਿੰਘ ਉਕਤ ਨੂੰ ਦੇ ਦਿੱਤਾ। ਫਿਰ ਕੁਝ ਸਮੇਂ ਬਾਅਦ ਸਤਨਾਮ ਸਿੰਘ ਨੇ ਮੇਰਾ ਨਾਈਜੀਰੀਆ ਦੇਸ਼ ਦਾ ਵੀਜ਼ਾ ਲਗਵਾ ਦਿੱਤਾ ਅਤੇ ਉੱਥੇ ਭੇਜ ਦਿੱਤਾ, ਜੋ ਕਿ ਮੈਨੂੰ ਨਾਈਜੀਰੀਆ ਦੇਸ਼ ਤੋਂ ਅੱਗੇ ਫਲਾਈਟ ਨਾ ਮਿਲਣ ਕਰਕੇ ਮੈਂ ਵਾਪਸ ਆ ਗਿਆ। ਫਿਰ ਮੈਨੂੰ ਸਤਨਾਮ ਸਿੰਘ ਨੇ ਪੰਦਰਾਂ ਅੱਠ ਦੋ ਹਜ਼ਾਰ ਚੌਵੀ ਨੂੰ ਦੁਬਈ ਭੇਜ ਦਿੱਤਾ, ਜਿੱਥੇ ਮੈਂ ਕਰੀਬ ਛੇ ਤੋਂ ਸੱਤ ਦਿਨ ਰਿਹਾ। ਇਸ ਤੋਂ ਬਾਅਦ ਮੈਨੂੰ ਬ੍ਰਾਜ਼ੀਲ ਭੇਜ ਦਿੱਤਾ। ਫਿਰ ਮਿਤੀ ਛੱਬੀ ਅੱਠ ਦੋ ਹਜ਼ਾਰ ਚੌਵੀ ਨੂੰ ਮੇਰੀ ਪਤਨੀ ਚਰਨਜੀਤ ਕੌਰ ਅਤੇ ਮੇਰੇ ਮੇਰੇ ਸਾਲੇ ਗੁਰਸੇਵਕ ਸਿੰਘ ਨੇ ਪਿੰਡ ਕੋਟਲੀ ਖਹਿਰਾ ਵਿਖੇ ਸਤਨਾਮ ਸਿੰਘ ਦੇ ਘਰ ਪੰਦਰਾਂ ਲੱਖ ਕੈਸ਼ ਦਿੱਤਾ। ਫਿਰ ਕੁਝ ਦਿਨਾਂ ਬਾਅਦ ਮੇਰੀ ਪਤਨੀ ਨੇ ਚਾਰ ਲੱਖ ਰੁਪਏ ਸਤਨਾਮ ਸਿੰਘ ਦੇ ਅਕਾਊਂਟ ਵਿੱਚ ਪਾ ਦਿੱਤੇ ਅਤੇ ਫਿਰ ਦੋ ਲੱਖ ਰੁਪਏ ਲੱਖ ਲੱਖ ਕਰਕੇ ਗੂਗਲ ਪੇ ਰਾਹੀਂ ਸਤਨਾਮ ਸਿੰਘ ਦੇ ਟ੍ਰਾਂਸਫਰ ਕਰ ਦਿੱਤੇ। ਉਸ ਬਾਅਦ ਕੁਝ ਹੋਰ ਦੇਸ਼ਾਂ ਰਾਹੀਂ ਉਸਨੇ ਮੈਨੂੰ ਮੈਕਸੀਕੋ ਭੇਜ ਦਿੱਤਾ ਅਤੇ ਫਿਰ ਮੇਰੀ ਪਤਨੀ ਚਰਨਜੀਤ ਕੌਰ, ਮੇਰੇ ਸਾਲੇ ਗੁਰਸੇਵ ਸਿੰਘ ਨੇ ਸਤਨਾਮ ਸਿੰਘ ਉਕਤ ਘਰ ਪਿੰਡ ਕੋਟਲੀ ਖਹਿਰਾ ਜਾ ਕੇ ਸਤਨਾਮ ਸਿੰਘ ਨੂੰ ਕਰੀਬ ਚੌਂਤੀ ਲੱਖ ਰੁਪਏ ਦਿੱਤੇ। ਫਿਰ ਪੰਦਰਾਂ ਇੱਕ ਦੋ ਹਜ਼ਾਰ ਪੱਚੀ ਨੂੰ ਮੈਨੂੰ ਮੈਕਸੀਕੋ ਬਾਰਡਰ ਪਾਰ ਕਰਾ ਕੇ ਅਮਰੀਕਾ ਭੇਜ ਦਿੱਤਾ ਗਿਆ, ਜੋ ਕਿ ਉਸ ਨਾਲ ਪਹਿਲਾਂ ਮੇਰੀ ਇੱਕ ਨੰਬਰ ਦੇ ਵਿੱਚ ਗੱਲ ਹੋਈ ਸੀ। ਮੈਨੂੰ ਧੋਖੇ ਨਾਲ ਉਹਨਾਂ ਨੇ ਬਾਰਡਰ ਪਾਰ ਕਰਵਾ ਦਿੱਤਾ ਅਤੇ ਮੇਰੇ ਪਰਿਵਾਰ ਨਾਲ ਕਰੀਬ ਸੱਠ ਲੱਖ ਰੁਪਏ ਦੀ ਠੱਗੀ ਮਾਰੀ ਗਈ ਹੈ, ਜੋ ਕਿ ਮੈਨੂੰ ਸਤਨਾਮ ਸਿੰਘ ਵੱਲੋਂ ਦੋ ਨੰਬਰ ਵਿੱਚ ਭੇਜਣ ਕਰਕੇ ਮੈਨੂੰ ਅਮਰੀਕਾ ਸਰਕਾਰ ਵੱਲੋਂ ਚਾਰ ਦੋ ਦੋ ਹਜ਼ਾਰ ਪੱਚੀ ਨੂੰ ਡਿਪੋਰਟ ਕਰਕੇ ਭਾਰਤ ਭੇਜ ਦਿੱਤਾ। ਤਾਂ ਵੱਖ-ਵੱਖ ਦੇਸ਼ਾਂ ਰਾਹੀਂ ਡੌਂਕੀ ਲਵਾ ਕੇ ਦਲੇਰ ਸਿੰਘ ਨੂੰ ਸੱਠ ਲੱਖ ਰੁਪਏ ਏਜੰਟ ਸਤਨਾਮ ਸਿੰਘ ਨੇ ਅਮਰੀਕਾ ਭੇਜਿਆ, ਪਰ ਹੁਣ ਦਲੇਰ ਸਿੰਘ ਨੂੰ ਵਾਪਸ ਡਿਪੋਰਟ ਕਰਕੇ ਭਾਰਤ ਭੇਜ ਦਿੱਤਾ ਗਿਆ ਹੈ ਤੇ ਹੁਣ ਪਰਿਵਾਰ ਆਪਣੇ ਨੁਕਸਾਨ ਦੀ ਭਰਪਾਈ ਲਈ ਮਦਦ ਦੀ ਅਪੀਲ ਕਰ ਰਿਹਾ ਹੈ। ਇਸ ਖਬਰ ਉੱਤੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ। ਡਿਪੋਰਟ ਹੋਏ ਪੰਜਾਬੀਆਂ ਨਾਲ ਠੱਗੀ ਮਾਰਨ ਵਾਲੇ ਟਰੈਵਲ ਏਜੰਟਾਂ ਖਿਲਾਫ ਹੁਣ ਪੰਜਾਬ ਸਰਕਾਰ ਨੇ ਕਾਰਵਾਈ ਤੇਜ਼ ਕਰ ਦਿੱਤੀ ਹੈ। ਭਾਰਤ ਵਾਪਸ ਡਿਪੋਰਟ ਹੋਏ ਨੌਜਵਾਨ ਤੋਂ ਠੱਗੀ ਮਾਰਨ ਵਾਲੇ ਏਜੰਟ ਖਿਲਾਫ ਪਹਿਲੀ ਐਫ ਆਈ ਆਰ ਅੰਮ੍ਰਿਤਸਰ ਜ਼ਿਲ੍ਹੇ 'ਚ ਦਰਜ ਕੀਤੀ ਗਈ ਹੈ, ਜਿਸ 'ਚ ਡਿਪੋਰਟ ਹੋ ਕੇ ਵਾਪਸ ਆਏ ਦਲੇਰ ਸਿੰਘ ਤੋਂ ਠੱਗੀ ਮਾਰਨ ਵਾਲੇ ਏਜੰਟ ਸਤਨਾਮ ਸਿੰਘ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਡਿਪੋਰਟ ਹੋ ਕੇ ਆਏ ਦਲੇਰ ਸਿੰਘ ਤੋਂ ਸੱਠ ਲੱਖ ਰੁਪਏ ਲੈ ਕੇ ਅਮਰੀਕਾ ਦਾ ਬਾਰਡਰ ਪਾਰ ਕਰਵਾਇਆ ਗਿਆ, ਜਦਕਿ ਗੱਲ ਅਮਰੀਕਾ ਇੱਕ ਨੰਬਰ 'ਚ ਹੋਈ ਸੀ। ਡਿਪੋਰਟ ਹੋਏ ਦਲੇਰ ਸਿੰਘ ਨੇ ਆਪਣੀ ਐਫ ਆਈ ਆਰ 'ਚ ਦੱਸਿਆ ਕਿ ਮੈਨੂੰ ਅਮਰੀਕਾ ਭੇਜਣ ਲਈ ਕਰੀਬ ਸੱਠ ਲੱਖ ਰੁਪਏ ਦਾ ਸੌਦਾ ਕਰਵਾਇਆ ਗਿਆ ਸੀ, ਜੋ ਕਿ ਅਸੀਂ ਪੰਜ ਲੱਖ ਰੁਪਏ ਸਤਨਾਮ ਸਿੰਘ ਦੇ ਅਕਾਊਂਟ ਵਿੱਚ ਪਾ ਦਿੱਤੇ। ਮੈਂ ਆਪਣਾ ਪਾਸਪੋਰਟ ਸਤਨਾਮ ਸਿੰਘ ਉਕਤ ਨੂੰ ਦੇ ਦਿੱਤਾ। ਫਿਰ ਕੁਝ ਸਮੇਂ ਬਾਅਦ ਸਤਨਾਮ ਸਿੰਘ ਨੇ ਮੇਰਾ ਨਾਈਜੀਰੀਆ ਦੇਸ਼ ਦਾ ਵੀਜ਼ਾ ਲਗਵਾ ਦਿੱਤਾ ਅਤੇ ਉੱਥੇ ਭੇਜ ਦਿੱਤਾ, ਜੋ ਕਿ ਮੈਨੂੰ ਨਾਈਜੀਰੀਆ ਦੇਸ਼ ਤੋਂ ਅੱਗੇ ਫਲਾਈਟ ਨਾ ਮਿਲਣ ਕਰਕੇ ਮੈਂ ਵਾਪਸ ਆ ਗਿਆ। ਫਿਰ ਮੈਨੂੰ ਸਤਨਾਮ ਸਿੰਘ ਨੇ ਪੰਦਰਾਂ ਅੱਠ ਦੋ ਹਜ਼ਾਰ ਚੌਵੀ ਨੂੰ ਦੁਬਈ ਭੇਜ ਦਿੱਤਾ, ਜਿੱਥੇ ਮੈਂ ਕਰੀਬ ਛੇ ਤੋਂ ਸੱਤ ਦਿਨ ਰਿਹਾ। ਇਸ ਤੋਂ ਬਾਅਦ ਮੈਨੂੰ ਬ੍ਰਾਜ਼ੀਲ ਭੇਜ ਦਿੱਤਾ। ਫਿਰ ਮਿਤੀ ਛੱਬੀ ਅੱਠ ਦੋ ਹਜ਼ਾਰ ਚੌਵੀ ਨੂੰ ਮੇਰੀ ਪਤਨੀ ਚਰਨਜੀਤ ਕੌਰ ਅਤੇ ਮੇਰੇ ਮੇਰੇ ਸਾਲੇ ਗੁਰਸੇਵਕ ਸਿੰਘ ਨੇ ਪਿੰਡ ਕੋਟਲੀ ਖਹਿਰਾ ਵਿਖੇ ਸਤਨਾਮ ਸਿੰਘ ਦੇ ਘਰ ਪੰਦਰਾਂ ਲੱਖ ਕੈਸ਼ ਦਿੱਤਾ। ਫਿਰ ਕੁਝ ਦਿਨਾਂ ਬਾਅਦ ਮੇਰੀ ਪਤਨੀ ਨੇ ਚਾਰ ਲੱਖ ਰੁਪਏ ਸਤਨਾਮ ਸਿੰਘ ਦੇ ਅਕਾਊਂਟ ਵਿੱਚ ਪਾ ਦਿੱਤੇ ਅਤੇ ਫਿਰ ਦੋ ਲੱਖ ਰੁਪਏ ਲੱਖ ਲੱਖ ਕਰਕੇ ਗੂਗਲ ਪੇ ਰਾਹੀਂ ਸਤਨਾਮ ਸਿੰਘ ਦੇ ਟ੍ਰਾਂਸਫਰ ਕਰ ਦਿੱਤੇ। ਉਸ ਬਾਅਦ ਕੁਝ ਹੋਰ ਦੇਸ਼ਾਂ ਰਾਹੀਂ ਉਸਨੇ ਮੈਨੂੰ ਮੈਕਸੀਕੋ ਭੇਜ ਦਿੱਤਾ ਅਤੇ ਫਿਰ ਮੇਰੀ ਪਤਨੀ ਚਰਨਜੀਤ ਕੌਰ, ਮੇਰੇ ਸਾਲੇ ਗੁਰਸੇਜ ਸਿੰਘ ਨੇ ਸਤਨਾਮ ਸਿੰਘ ਉਕਤ ਘਰ ਪਿੰਡ ਕੋਟਲੀ ਖਹਿਰਾ ਜਾ ਕੇ ਸਤਨਾਮ ਸਿੰਘ ਨੂੰ ਕਰੀਬ ਚੌਂਤੀ ਲੱਖ ਰੁਪਏ ਦਿੱਤੇ। ਫਿਰ ਪੰਦਰਾਂ ਇੱਕ ਦੋ ਹਜ਼ਾਰ ਪੱਚੀ ਨੂੰ ਮੈਨੂੰ ਮੈਕਸੀਕੋ ਬਾਰਡਰ ਪਾਰ ਕਰਾ ਕੇ ਅਮਰੀਕਾ ਭੇਜ ਦਿੱਤਾ ਗਿਆ, ਜੋ ਕਿ ਉਸ ਨਾਲ ਪਹਿਲਾਂ ਮੇਰੀ ਇੱਕ ਨੰਬਰ ਦੇ ਵਿੱਚ ਗੱਲ ਹੋਈ ਸੀ। ਮੈਨੂੰ ਧੋਖੇ ਨਾਲ ਉਹਨਾਂ ਨੇ ਬਾਰਡਰ ਪਾਰ ਕਰਵਾ ਦਿੱਤਾ ਅਤੇ ਮੇਰੇ ਪਰਿਵਾਰ ਨਾਲ ਕਰੀਬ ਸੱਠ ਲੱਖ ਰੁਪਏ ਦੀ ਠੱਗੀ ਮਾਰੀ ਗਈ ਹੈ, ਜੋ ਕਿ ਮੈਨੂੰ ਸਤਨਾਮ ਸਿੰਘ ਵੱਲੋਂ ਦੋ ਨੰਬਰ ਵਿੱਚ ਭੇਜਣ ਕਰਕੇ ਮੈਨੂੰ ਅਮਰੀਕਾ ਸਰਕਾਰ ਵੱਲੋਂ ਚਾਰ ਦੋ ਦੋ ਹਜ਼ਾਰ ਪੱਚੀ ਨੂੰ ਡਿਪੋਰਟ ਕਰਕੇ ਭਾਰਤ ਭੇਜ ਦਿੱਤਾ। ਤਾਂ ਵੱਖ-ਵੱਖ ਦੇਸ਼ਾਂ ਰਾਹੀਂ ਡੌਂਕੀ ਲਵਾ ਕੇ ਦਲੇਰ ਸਿੰਘ ਨੂੰ ਸੱਠ ਲੱਖ ਰੁਪਏ ਏਜੰਟ ਸਤਨਾਮ ਸਿੰਘ ਨੇ ਅਮਰੀਕਾ ਭੇਜਿਆ, ਪਰ ਹੁਣ ਦਲੇਰ ਸਿੰਘ ਨੂੰ ਵਾਪਸ ਡਿਪੋਰਟ ਕਰਕੇ ਭਾਰਤ ਭੇਜ ਦਿੱਤਾ ਗਿਆ ਹੈ ਤੇ ਹੁਣ ਪਰਿਵਾਰ ਆਪਣੇ ਨੁਕਸਾਨ ਦੀ ਭਰਪਾਈ ਲਈ ਮਦਦ ਦੀ ਅਪੀਲ ਕਰ ਰਿਹਾ ਹੈ। ਇਸ ਖਬਰ ਉੱਤੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ।